ਕਦੇ ਸੁਣਿਆ ਸੀ ਕਿ ਗੂੰਗਿਆਂ ਦੀ ਆਵਾਜ਼ ਵੀ ਰੱਬ ਬਹੁਤ ਨੇੜੇ ਹੋ ਕੇ ਸੁਣਦਾ। ਜਿਵੇਂ-ਜਿਵੇਂ ਦੁਨੀਆ ਸਮੇਂ ਦੇ ਗੇੜ 'ਚੋਂ ਲੰਘੀ ਜਾਂਦੀ ਹੈ, ਸ਼ਾਇਦ ਰੱਬ ਵੀ ਗੂੰਗਿਆਂ ਬਹਿਰਿਆਂ ਦੀ ਸੁਣਨੋਂ ਹਟ ਗਿਆ। ਰੱਬ ਆਪਣੀ ਬਣਾਈ ਦੁਨੀਆ ਤੋਂ ਦੂਰ ਹੁੰਦਾ ਜਾ ਰਿਹਾ ਹੈ। ਭਾਵੇਂ ਕਿ ਲੋਕਾਂ ਵਿੱਚ ਬਹੁਤ ਬਦਲਾਅ ਆ ਗਿਆ, ਪਰ ਰੱਬ ਵੀ ਹੁਣ ਪਹਿਲਾਂ ਵਰਗਾ ਦਿਆਲੂ ਨਹੀਂ ਰਿਹਾ, ਉਹ ਵੀ ਕਠੋਰ ਹੋ ਗਿਆ। ਸ਼ਾਇਦ ਰੱਬ ਨੂੰ ਵੀ ਹੁਣ ਲੋਕਾਂ 'ਤੇ ਬਾਹਲਾ ਤਰਸ ਜਾਂ ਰਹਿਮ ਨਹੀਂ ਆਉਂਦਾ। ਹੁਣ ਤਾਂ ਲੱਗਦਾ ਹੈ ਕਿ ਬਹੁਤ ਜ਼ਿਆਦਾ ਦੁਆਵਾਂ ਇਹੋ ਜਿਹੀਆਂ ਨੇ ਜੋ ਰੱਬ ਨੇ ਕਦੇ ਸੁਣੀਆਂ ਹੀ ਨਹੀਂ। ਜੇ ਉਹ ਸਭ ਦੀਆਂ ਦੁਆਵਾਂ ਸੁਣਦਾ, ਫਿਰ ਉਹ ਪ੍ਰਵਾਨ ਵੀ ਹੁੰਦੀਆਂ। ਅੱਜ ਕੱਲ੍ਹ ਤਾਂ ਬਹੁਤੇ ਲੋਕਾਂ ਦਾ, ਗਰੀਬਾਂ ਦਾ ਰੱਬ ਤੋਂ ਵਿਸ਼ਵਾਸ ਹੀ ਉੱਠਦਾ ਜਾ ਰਿਹਾ। ਦੁਨੀਆ ਨਾਸਤਿਕ ਹੁੰਦੀ ਜਾ ਰਹੀ ਆ। ਮੇਰਾ ਨਾਮ ਸੁਰਜੀਤ ਸਿੰਘ ਹੈ। ਮੈਂ ਪਿੰਡ ਹਰੀਕੇ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਹਾਂ। ਹਾਂਜੀ, ਉਹੀ ਹਰੀਕੇ ਜੋ ਸੰਤ ਮਹਾਂਪੁਰਸ਼ਾਂ ਦੀ ਧਰਤੀ ਹੈ। ਪਰ ਇਸ ਧਰਤੀ ਦੇ ਬਹੁਤੇ ਲੋਕ ਵੀ ਮੈਨੂੰ ਲੱਗਦਾ ਹੈ ਕਿ ਹੁਣ ਰੱਬ ਤੋਂ ਦੂਰੀ ਬਣਾਉਣ ਲੱਗ ਪਏ ਨੇ, ਕਿਉਂਕਿ ਲੋਕਾਂ ਦਾ ਦੁੱਖਾਂ ਤਕਲੀਫਾਂ ਕਰਕੇ ਰੱਬ ਤੋਂ ਪਹਿਲਾਂ ਜਿੰਨਾ ਵਿਸ਼ਵਾਸ ਨਹੀਂ ਰਿਹਾ। ਪਹਿਲਾਂ ਵਾਲੇ ਸਮਿਆਂ ਵਿੱਚ ਭਰਾ ਇੱਕ ਦੂਜੇ ਨੂੰ ਆਪਣੀਆਂ ਬਾਹਾਂ ਸਮਝਦੇ ਸੀ। ਭਰਾ ਇੱਕ ਦੂਜੇ ਦਾ ਹਰ ਦੁੱਖ ਸੁੱਖ ਵੰਡਾਉਂਦੇ ਸੀ। ਉਹ ਦੂਜੇ ਭਰਾ ਦਾ ਦੁੱਖ ਦਰਦ ਆਪ ਹੰਢਾਉਂਦੇ ਸੀ। ਪਰ ਹੁਣ ਲੋਕਾਂ ਵਿੱਚ ਬਹੁਤਾ ਫਰਕ ਪੈ ਗਿਆ। ਹੁਣ ਤਾਂ ਭਰਾ ਭਰਾਵਾਂ ਨੂੰ ਜਰਦੇ ਵੀ ਨਹੀਂ। ਕੋਈ ਸਮਾਂ ਹੁੰਦਾ ਸੀ ਜਦੋਂ ਰਿਸ਼ਤਿਆਂ ਦੀ ਇੰਨੀ ਖਿੱਚ ਅਤੇ ਰਿਸ਼ਤਿਆਂ 'ਚ ਇੰਨਾ ਪਿਆਰ ਹੁੰਦਾ ਸੀ। ਇਹ ਸਾਫ਼ ਸੁਥਰੀ ਨੀਅਤ, ਸਬਰ ਸੰਤੋਖ ਦਾ ਨਤੀਜਾ ਸੀ। ਅੱਜ ਕੱਲ੍ਹ ਭਰਾ ਹੀ ਭਰਾਵਾਂ ਦਾ ਹੱਕ ਮਾਰੀ ਜਾਂਦੇ ਨੇ। ਰਿਸ਼ਤੇ ਤਾਰ-ਤਾਰ ਹੋ ਗਏ। ਇਸੇ ਕਰਕੇ ਲੋਕਾਂ ਵਿੱਚ ਖੁਸ਼ੀਆਂ ਘੱਟ ਗਈਆਂ ਹਨ ਅਤੇ ਗਮ ਵੱਧ ਗਏ ਹਨ। ਮੈਂ ਤੁਹਾਨੂੰ ਉਦੋਂ ਦੀ ਗੱਲ ਸੁਣਾਉਂਦਾ ਹਾਂ ਜਦੋਂ ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦਾ ਸੀ। ਮੈਂ ਬਾਹਰ ਗਲੀ ਵਿੱਚ ਖੇਡੀ ਜਾਂਦਾ ਸੀ ਅਤੇ ਸਾਡੇ ਗੁਆਂਢ ਵਿੱਚ ਕਿਸੇ ਦੀ ਮੌਤ ਹੋ ਗਈ ਸੀ। ਪਿੰਡ ਵਾਲੇ ਇਕੱਠੇ ਹੋ ਕੇ ਸੰਸਕਾਰ ਕਰਨ ਲਈ ਜਾ ਰਹੇ ਸਨ ਅਤੇ ਅਰਥੀ ਦੇ ਨਾਲ-ਨਾਲ ਔਰਤਾਂ ਅਤੇ ਮਰਦ ਵੀ ਜਾ ਰਹੇ ਸਨ। ਮੈਂ ਵੀ ਭੱਜ ਕੇ ਜਾ ਵੜਿਆ ਅਤੇ ਉਹਨਾਂ ਦੇ ਨਾਲ ਰਲ ਗਿਆ। ਮੈਂ ਬਹੁਤ ਪਰੇਸ਼ਾਨ ਸੀ ਕਿ ਉਹ ਸਾਰੇ ਕਿਉਂ ਰੋ ਰਹੇ ਹਨ। ਕੁਝ ਦੂਰ ਜਾ ਕੇ ਉਹਨਾਂ ਨੇ ਮੋਢਾ ਬਦਲਿਆ ਅਤੇ ਫਿਰ ਮੜ੍ਹੀਆਂ ਤੋਂ ਪਹਿਲਾਂ ਚੁਰਾਹੇ 'ਚ ਅਰਥੀ ਨੂੰ ਰੱਖ ਕੇ ਘੜਾ ਭੰਨਿਆ। ਫਿਰ ਅਰਥੀ ਨੂੰ ਲਿਆ ਕੇ ਚਿਖਾ ਕੋਲ ਰੱਖ ਦਿੱਤਾ ਗਿਆ ਅਤੇ ਬਜ਼ੁਰਗ ਦੀ ਲਾਸ਼ ਨੂੰ ਸਿਵਿਆਂ ਵਿੱਚ ਰੱਖ ਦਿੱਤਾ ਗਿਆ।
ਉਹਨਾਂ ਨੇ ਬਜ਼ੁਰਗ ਦੇ ਲਾਸ਼ ਉੱਤੇ ਤੌਲੀਆ ਲਾ ਕੇ ਪਾਸੇ ਰੱਖ ਦਿੱਤਾ। ਉਸ ਬਜ਼ੁਰਗ ਆਦਮੀ ਦੇ ਬੱਚੇ ਉਸ ਨਾਲ ਲਿਪਟ ਕੇ ਉੱਚੀ-ਉੱਚੀ ਰੋ ਰਹੇ ਸਨ। ਮੈਂ ਕੋਲੇ ਖੜ੍ਹਾ ਹੋ ਕੇ ਵੇਖੀ ਜਾਂਦਾ ਸੀ। ਤਾਂ ਮੈਂ ਇੱਕ ਬੰਦੇ ਨੂੰ ਪੁੱਛਿਆ ਕਿ ਬਾਪੂ, ਇੰਨਾ ਕਿਉਂ ਰੋਈ ਜਾਂਦੇ ਆ? ਤਾਂ ਉਸਨੇ ਮੈਨੂੰ ਦੱਸਿਆ ਵੀ ਪੁੱਤ, ਜਦੋਂ ਬੰਦਾ ਮਰ ਜਾਂਦਾ, ਉਹ ਕਦੇ ਮੁੜ ਕੇ ਨਹੀਂ ਆਉਂਦਾ। ਇਹ ਆਖਰੀ ਵਾਰ ਹੀ ਹੈ ਜਦੋਂ ਉਹ ਆਪਦੇ ਪਿਓ ਦਾ ਮੂੰਹ ਦੇਖ ਰਹੇ ਨੇ। ਕੁਝ ਸਮੇਂ ਬਾਅਦ ਉਹਨਾਂ ਦੇ ਪਿਓ ਦੀ ਚਿਖਾ ਨੂੰ ਅੱਗ ਲਾ ਦਿੱਤੀ ਗਈ। ਮੈਂ ਭੱਜ ਕੇ ਘਰੇ ਆ ਗਿਆ ਅਤੇ ਆਪਣੇ ਬਾਪੂ ਨੂੰ ਘੁੱਟ ਕੇ ਜੱਫੀ ਪਾ ਲਈ। ਮੈਂ ਆਪਣੇ ਬਾਪੂ ਨੂੰ ਚਿੰਬੜ ਕੇ ਰੋ ਕੇ ਕਿਹਾ, ਬਾਪੂ, ਮੈਂ ਤੈਨੂੰ ਕਦੇ ਮਰਨ ਨਹੀਂ ਦਿੰਦਾ। ਬਾਪੂ, ਤੈਨੂੰ ਪਤਾ ਜਦੋਂ ਬੰਦਾ ਮਰ ਜਾਂਦਾ, ਉਹ ਕਦੇ ਮੁੜ ਕੇ ਨਹੀਂ ਆਉਂਦਾ। ਬਾਪੂ ਦੇਖ, ਤੂੰ ਕਦੇ ਨਾ ਮਰੀਂ। ਪਤਾ ਜੇ ਬਾਪੂ ਮਰ ਜਾਵੇ ਤਾਂ ਪੁੱਤ ਨੂੰ ਉਹਨੂੰ ਅੱਗ ਲਾਉਣੀ ਪੈਂਦੀ ਆ। ਜੇ ਤੂੰ ਮਰ ਗਿਆ ਬਾਪੂ, ਮੈਥੋਂ ਤੈਨੂੰ ਅੱਗ ਨਹੀਂ ਲਾਈ ਜਾਣੀ। ਬਾਪੂ ਕਹਿ ਨਾ, ਤੂੰ ਕਦੇ ਨਹੀਂ ਮਰੇਂਗਾ। ਮੈਨੂੰ ਮੇਰੇ ਬਾਪੂ ਨੇ ਗਲ ਨਾਲ ਲਾ ਲਿਆ ਅਤੇ ਮੈਨੂੰ ਉਹ ਗੱਲ ਅੱਜ ਵੀ ਕਦੇ ਨਹੀਂ ਭੁੱਲਦੀ। ਮਾਂ ਅਤੇ ਬਾਪੂ ਸਮਝ ਗਏ ਸੀ ਕਿ ਮੈਂ ਬਹੁਤ ਡਰਿਆ ਹੋਇਆ ਸੀ। ਉਹਨਾਂ ਨੇ ਮੈਨੂੰ ਖੁਸ਼ ਕਰਨ ਲਈ ਕਿਹਾ, ਨਹੀਂ ਪੁੱਤ, ਜਿਨ੍ਹਾਂ ਦਾ ਪਿਆਰ ਸੱਚਾ ਹੁੰਦਾ, ਉਹ ਕਦੇ ਨਹੀਂ ਮਰਦੇ ਅਤੇ ਅਸੀਂ ਹਮੇਸ਼ਾ ਹੀ ਤੇਰੇ ਨਾਲ ਜਿਉਂਦੇ ਰਵਾਂਗੇ। ਅਤੇ ਮੈਂ ਆਪਣੇ ਬਾਪੂ ਨੂੰ ਕਿਹਾ, ਬਾਪੂ, ਮੈਂ ਤੁਹਾਨੂੰ ਹਮੇਸ਼ਾ ਸੱਚਾ ਪਿਆਰ ਕਰੂੰਗਾ ਅਤੇ ਤੁਸੀਂ ਕਦੇ ਬਸ ਮੈਨੂੰ ਛੱਡ ਕੇ ਨਾ ਜਾਇਓ। ਮੈਨੂੰ ਛੱਡ ਕੇ ਨਾ ਜਾਇਓ, ਤੁਸੀਂ ਕਦੇ ਨਾ ਮਰਿਓ, ਮੈਂ ਤੁਹਾਥੋਂ ਦੂਰ ਨਹੀਂ ਹੋਣਾ ਚਾਹੁੰਦਾ। ਮੈਂ ਰੋਜ਼ ਰੱਬ ਅੱਗੇ ਉੱਠ ਕੇ ਇਹੀ ਅਰਦਾਸ ਕਰਦਾ ਸੀ ਵੀ ਮੇਰੇ ਅਤੇ ਮੇਰੇ ਬਾਪੂ, ਬੇਬੇ ਬਾਪੂ ਦਾ ਸੱਚਾ ਪਿਆਰ ਬਣਾਈ ਰੱਖੀਂ। ਮੇਰੇ ਬਾਪੂ ਜੀ ਮਿਸਤਰੀ ਪੁਣੇ ਦਾ ਕੰਮ ਕਰਦੇ ਸੀ। ਜਿਉਂ ਮੈਂ ਵੱਡਾ ਹੋਇਆ, ਮੈਂ ਵੀ ਆਪਣੇ ਬਾਪੂ ਨਾਲ ਉਹਨਾਂ ਦੇ ਕੰਮ 'ਚ ਹੱਥ ਵਟਾਉਣ ਲੱਗਿਆ। ਉਦੋਂ ਜਦੋਂ ਮੀਂਹ ਪੈਂਦੇ, ਲੋਕਾਂ ਦੇ ਬੋਰ ਅਕਸਰ ਖਰਾਬ ਹੋ ਜਾਂਦੇ ਸੀ ਅਤੇ ਮੇਰੇ ਬਾਪੂ ਜੀ ਉਹਨਾਂ ਨੂੰ ਠੀਕ ਕਰਦੇ ਸੀ। ਇੱਕ ਦਿਨ ਮੈਨੂੰ ਸਕੂਲੋਂ ਛੁੱਟੀ ਸੀ ਅਤੇ ਉਸੇ ਦਿਨ ਬਾਪੂ ਨੂੰ ਨਾਲ ਦੇ ਪਿੰਡ ਸੇਮੇ ਵਾਲਿਆਂ ਦਾ ਸੁਨੇਹਾ ਆਇਆ ਕਿ ਸਾਡਾ ਬੋਰ ਖਰਾਬ ਹੋ ਗਿਆ ਹੈ, ਠੀਕ ਕਰਕੇ ਜਾਓ। ਜਦੋਂ ਅਸੀਂ ਉਹਨਾਂ ਦੇ ਖੇਤ ਗਏ ਅਤੇ ਬੋਰ ਠੀਕ ਕਰਨ ਲੱਗੇ ਤਾਂ ਮੇਰੇ ਬਾਪੂ ਜੀ ਹੇਠਾਂ ਖੂਹ ਵਿੱਚ ਉਤਰ ਕੇ ਬੋਰ ਨੂੰ ਠੀਕ ਕਰਨ ਲੱਗ ਗਏ। ਅਚਾਨਕ ਉੱਥੇ ਕਿਸੇ ਕੰਧ ਦੇ ਵਿੱਚ ਸ਼ਾਇਦ ਅਣਹੋਣੀ ਉਹਨਾਂ ਦੀ ਉਡੀਕ ਕਰ ਰਹੀ ਸੀ ਤੇ ਉਹੀ ਹੋਇਆ ਜਿਸ ਦਾ ਮੈਨੂੰ ਹਮੇਸ਼ਾ ਹੀ ਡਰ ਲੱਗਿਆ ਰਹਿੰਦਾ ਸੀ। ਉਸ ਦਿਨ ਖੂਹ ਦੇ ਵਿੱਚ ਮੇਰੇ ਬਾਪੂ ਜੀ ਨੂੰ ਇੱਕ ਕਾਲੇ ਨਾਗ ਨੇ ਡੰਗ ਲਿਆ ਸੀ ਤੇ ਖੂਹ ਦੇ ਵਿੱਚੋਂ ਜਦੋਂ ਮੇਰੇ ਬਾਪੂ ਜੀ ਨੂੰ ਸੱਪ ਨੇ ਡੰਗ ਮਾਰਿਆ ਤਾਂ ਉਹਨਾਂ ਦੀ ਇੱਕ ਚੀਖ ਹੀ ਨਿਕਲ ਸਕੀ ਤੇ ਮੈਂ ਖੂਹ ਦੇ ਬਾਹਰ ਖੜ੍ਹਾ ਡਰ ਗਿਆ। ਮੈਂ ਕਹਿ ਰਿਹਾ ਸੀ, "ਬਾਪੂ ਜੀ, ਬਾਪੂ ਜੀ, ਤੁਸੀਂ ਠੀਕ ਹੋ ਨਾ?" ਮੈਂ ਬਾਹਰ ਖੜ੍ਹਾ ਆਵਾਜ਼ਾਂ ਮਾਰੀ ਜਾਂਦਾ ਸੀ। ਜਦੋਂ ਹੀ ਬੰਦਿਆਂ ਨੇ ਉੱਤਰ ਕੇ ਮੇਰੇ ਬਾਪੂ ਜੀ ਨੂੰ ਬਾਹਰ ਕੱਢਿਆ ਤੇ ਸੱਪ ਨੂੰ ਵੀ ਮਾਰ ਦਿੱਤਾ ਤਾਂ ਉਹੀ ਹੋਇਆ ਜਿਸ ਦਾ ਮੈਨੂੰ ਬਹੁਤ ਡਰ ਸੀ। ਜਦੋਂ ਤੱਕ ਮੇਰੇ ਬਾਪੂ ਜੀ ਨੂੰ ਬਾਹਰ ਕੱਢਿਆ ਗਿਆ ਤਾਂ ਇਸ ਦੁਨੀਆ ਤੋਂ ਹਮੇਸ਼ਾ ਲਈ ਉਹ ਜਾ ਚੁੱਕੇ ਸਨ। ਉਹਨਾਂ ਨੇ ਮੇਰੇ ਰੋਣ ਦੀ ਆਵਾਜ਼ ਵੀ ਨਹੀਂ ਸੁਣੀ। ਮੈਂ ਬਾਰ-ਬਾਰ ਇਹੀ ਕਹਿ ਰਿਹਾ ਸੀ, "ਬਾਪੂ ਜੀ, ਤੁਸੀਂ ਉੱਠ ਖੜ੍ਹੋ, ਆਪਣਾ ਪਿਆਰ ਸੱਚਾ ਹੈ, ਤੁਸੀਂ ਤਾਂ ਕਦੇ ਨਹੀਂ ਮਰ ਸਕਦੇ।" ਮੈਂ ਆਪਦੀ ਮਾਂ ਨੂੰ ਹਮੇਸ਼ਾ ਪੁੱਛਦਾ ਹੁੰਦਾ ਸੀ, "ਬੇਬੇ, ਆਪਣਾ ਪਿਆਰ ਤਾਂ ਸੱਚਾ ਸੀ, ਫਿਰ ਬਾਪੂ ਕਾਹਤੋਂ ਤੁਰ ਗਿਆ? ਬੇਬੇ, ਮੈਂ ਬਾਪੂ ਨੂੰ ਬਹੁਤ ਪਿਆਰ ਕਰਦਾ ਸੀ। ਬੇਬੇ, ਮੈਨੂੰ ਉਹਨਾਂ ਦੀ ਬਹੁਤ ਯਾਦ ਆਉਂਦੀ ਆ।" ਤਾਂ ਮੇਰੀ ਬੇਬੇ ਕਹਿੰਦੀ, "ਪੁੱਤ, ਇਹ ਸਭ ਰੱਬ ਦਾ ਭਾਣਾ, ਜਿਵੇਂ ਰੱਬ ਨੂੰ ਚੰਗਾ ਲੱਗਦਾ ਉਵੇਂ ਹੀ ਹੁੰਦਾ।" ਤਾਂ ਮੈਂ ਆਖਿਆ, "ਬੇਬੇ, ਰੱਬ ਤਾਂ ਸਭ ਦਾ ਭਲਾ ਕਰਦਾ, ਫਿਰ ਉਹ ਮੇਰੇ ਬਾਪੂ ਨੂੰ ਕਾਹਤੋਂ ਲੈ ਗਿਆ? ਤੂੰ ਰੱਬ ਨੂੰ ਕਹਿ ਮੈਨੂੰ ਬਹੁਤ ਦੁੱਖ ਆ, ਮੈਨੂੰ ਬਹੁਤ ਤਕਲੀਫ ਹੁੰਦੀ ਆ, ਉਹ ਮੇਰੇ ਬਾਪੂ ਨੂੰ ਵਾਪਸ ਭੇਜ ਦੇਵੇ। ਮੇਰਾ ਬਾਪੂ ਤਾਂ ਇੰਨਾ ਮਿਹਨਤੀ ਅਤੇ ਇੰਨਾ ਚੰਗਾ ਬੰਦਾ ਸੀ, ਉਹ ਮੈਨੂੰ ਇੰਨਾ ਪਿਆਰ ਕਰਦਾ ਸੀ, ਮੈਨੂੰ ਉਹਦੀ ਬਹੁਤ ਯਾਦ ਆਉਂਦੀ ਆ ਬੇਬੇ, ਉਹ ਮੈਨੂੰ ਬਹੁਤ ਪਿਆਰ ਕਰਦਾ ਸੀ।" ਮੇਰੀ ਮਾਂ ਮਸਾਂ ਘਰ ਦਾ ਗੁਜ਼ਾਰਾ ਕਰਦੀ ਸੀ। ਉਹ ਲੋਕਾਂ ਦੇ ਕੱਪੜੇ ਸਿਉਂਦੀ ਅਤੇ ਨਾਲ ਮੱਝਾਂ ਸਾਂਭਦੀ ਸੀ। ਅਸੀਂ ਮੱਝਾਂ ਦਾ ਦੁੱਧ ਪਾ ਕੇ ਅਤੇ ਕੱਪੜੇ ਸਿਉਂ ਕੇ ਗੁਜ਼ਾਰਾ ਕਰਦੇ ਸੀ। ਫਿਰ ਹੌਲੀ ਹੌਲੀ ਮੈਂ ਵੱਡਾ ਹੋ ਗਿਆ ਅਤੇ ਇੱਕ ਦਿਨ ਮੇਰੀ ਮਾਂ ਵੀ ਬਿਮਾਰ ਹੋ ਗਈ ਅਤੇ ਉਹ ਵੀ ਮੇਰਾ ਸੱਚਾ ਪਿਆਰ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ। ਮੈਂ ਵੀ ਆਪਣੇ ਬਾਪੂ ਵਾਲਾ ਕੰਮ ਹੀ ਸ਼ੁਰੂ ਕਰ ਲਿਆ। ਰੋਟੀ ਦਾ ਹੱਲ ਤਾਂ ਕਰਨਾ ਹੀ ਸੀ, ਪਰ ਮੇਰਾ ਮਨ ਬਹੁਤ ਦੁਖੀ ਰਹਿੰਦਾ ਸੀ। ਮੈਨੂੰ ਹੁੰਦਾ ਸੀ, ਜੇ ਮੇਰੇ ਮਾਂ ਪਿਓ ਜਿਉਂਦੇ ਹੁੰਦੇ ਤਾਂ ਮੈਨੂੰ ਕਿੰਨਾ ਖੁਸ਼ ਹੁੰਦੇ ਕੰਮ ਕਰਦੇ ਨੂੰ ਵੇਖ ਕੇ। ਉਹਨਾਂ ਦੀ ਸੇਵਾ ਕਰਦਾ, ਉਹਨਾਂ ਨੂੰ ਕਿੰਨੀ ਖੁਸ਼ੀ ਹੋਣੀ ਸੀ ਵੀ ਸਾਡਾ ਪੁੱਤ ਰੋਟੀ ਜੋਗਾ ਹੋ ਗਿਆ। ਫਿਰ ਇੱਕ ਦਿਨ ਮੈਂ ਆਪਣੇ ਇੱਕ ਦੋਸਤ ਨਾਲ ਬਠਿੰਡੇ ਬਣੇ ਇੱਕ ਬਿਰਧ ਆਸ਼ਰਮ ਵਿੱਚ ਗਿਆ।
ਮੇਰਾ ਦੋਸਤ ਅਕਸਰ ਹੀ ਉੱਥੇ ਬਜ਼ੁਰਗਾਂ ਦੀ ਸੇਵਾ ਕਰਨ ਜਾਂਦਾ ਹੁੰਦਾ ਸੀ ਅਤੇ ਮੈਂ ਵੀ ਉਹਦੇ ਨਾਲ ਬਜ਼ੁਰਗਾਂ ਦੀ ਸੇਵਾ ਕਰਨ ਜਾਣ ਲੱਗਿਆ। ਉੱਥੇ ਜਾ ਕੇ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਸੀ ਅਤੇ ਮੇਰਾ ਬਾਪੂ ਮੈਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਵੀ ਜਿਹੜੇ ਸੱਚਾ ਪਿਆਰ ਕਰਦੇ ਉਹ ਕਦੇ ਨਹੀਂ ਮਰਦੇ। ਤਾਂ ਮੈਨੂੰ ਉਹਨਾਂ ਬਜ਼ੁਰਗਾਂ ਵਿੱਚ ਆਪਦੇ ਮਾਂ ਬਾਪ ਦਿਸਦੇ ਸੀ। ਪਰ ਇਹ ਬਿਰਧ ਆਸ਼ਰਮ ਦੇ ਲੋਕ ਕਿੰਨੇ ਦੁਖੀ ਸੀ। ਉਹਨਾਂ ਦੇ ਬੱਚਿਆਂ ਨੇ ਜਿਉਂਦੇ ਹੀ ਉਹਨਾਂ ਤੋਂ ਸਾਰੇ ਰਿਸ਼ਤੇ ਨਾਤੇ ਤੋੜ ਲਏ ਸੀ। ਕਦੇ ਉਹਨਾਂ ਨੂੰ ਕੋਈ ਉਹਨਾਂ ਦਾ ਬੱਚਾ ਮਿਲਣ ਨਹੀਂ ਸੀ ਆਉਂਦਾ। ਉਹ ਉਹਨਾਂ ਦੀ ਉਡੀਕ ਕਰਦੇ ਕਿ ਸ਼ਾਇਦ ਉਹਨਾਂ ਦੇ ਬੱਚੇ ਉਹਨਾਂ ਨੂੰ ਮਿਲਣ ਆਉਣਗੇ। ਜਦੋਂ ਦਾ ਮੈਂ ਇਸ ਬਿਰਧ ਆਸ਼ਰਮ 'ਚ ਆਉਣ ਲੱਗਿਆ ਸੀ ਤਾਂ ਮੇਰੇ ਕੋਲੋਂ ਇੱਥੋਂ ਦੀਆਂ ਬਹੁਤ ਜ਼ਿਆਦਾ ਯਾਦਾਂ ਸੀ, ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਸੀ। ਜਿਵੇਂ ਹਸਪਤਾਲ ਵਿੱਚ ਲੱਖਾਂ ਲੋਕਾਂ ਦੀ ਭੀੜ ਹੁੰਦੀ ਹੈ ਨਾ, ਬਿਰਧ ਆਸ਼ਰਮ 'ਚ ਵੀ ਦਿਨੋਂ ਦਿਨ ਲੋਕਾਂ ਦੀ ਗਿਣਤੀ ਵੱਧਦੀ ਜਾਂਦੀ ਸੀ। ਸ਼ਾਇਦ ਲੋਕਾਂ ਵਿੱਚ ਆਪਸੀ ਮੋਹ ਪਿਆਰ ਘੱਟ ਗਿਆ। ਲੋਕਾਂ ਨੂੰ ਆਪਣੇ ਮਾਂ ਬਾਪ ਵੀ ਬੋਝ ਲੱਗਣ ਲੱਗ ਗਏ। ਮੈਨੂੰ ਇਹਨਾਂ ਲੋਕਾਂ ਨੂੰ ਦੇਖ ਕੇ ਬਹੁਤ ਤਕਲੀਫ ਹੁੰਦੀ ਸੀ। ਉੱਥੇ ਇੱਕ ਹਰਦਿਆਲ ਸਿੰਘ ਨਾਂ ਦਾ ਬੰਦਾ ਰਹਿੰਦਾ ਸੀ, ਜਿਹੜਾ ਬੜਾ ਹੀ ਹੱਸਮੁੱਖ ਸੁਭਾਅ ਦਾ ਸੀ। ਮੈਨੂੰ ਵੀ ਉਹਦੇ ਨਾਲ ਗੱਲਾਂ ਬਾਤਾਂ ਕਰਨਾ ਬਹੁਤ ਵਧੀਆ ਲੱਗਦਾ ਸੀ। ਛੇਤੀ ਮੇਰੀ ਉਹਦੇ ਨਾਲ ਦੋਸਤੀ ਹੋ ਗਈ। ਉਸ ਬਜ਼ੁਰਗ ਇਸ ਬਿਰਧ ਆਸ਼ਰਮ ਵਿੱਚ ਕਾਫੀ ਲੰਬੇ ਸਮੇਂ ਤੋਂ ਰਹਿ ਰਿਹਾ ਸੀ। ਮੈਂ ਉਸਦੇ ਕੋਲ ਜਾ ਬੈਠਿਆ ਅਤੇ ਮੈਂ ਉਹਨੂੰ ਕਿਹਾ, "ਸਤਿ ਸ਼੍ਰੀ ਅਕਾਲ ਬਾਬਾ ਜੀ।" ਤਾਂ ਉਹਨਾਂ ਨੇ ਮੇਰੀ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੰਦੇ ਕਿਹਾ ਕਿ ਕਿਵੇਂ ਹੋ ਪੁੱਤਰ, ਤੁਸੀਂ ਇੱਥੇ ਕਿਵੇਂ ਆਏ ਹੋ? ਮੈਂ ਕਿਹਾ, ਜੀ ਮੈਂ ਇੱਥੇ ਹਰ ਰੋਜ਼ ਸੇਵਾ ਕਰਨ ਆਉਂਦਾ। ਤਾਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਫਿਰ ਗੁਰਦੁਆਰੇ ਕਿਉਂ ਨਹੀਂ ਜਾਂਦੇ? ਤਾਂ ਮੈਂ ਉਹਨਾਂ ਨੂੰ ਕਿਹਾ, ਜੀ ਮੇਰਾ ਇੱਥੇ ਮਨ ਜ਼ਿਆਦਾ ਲੱਗਦਾ। ਇੱਥੇ ਮੈਨੂੰ ਸਾਰੇ ਬਜ਼ੁਰਗਾਂ 'ਚੋਂ ਆਪਣੇ ਮਾਂ ਬਾਪ ਨਜ਼ਰ ਆਉਂਦੇ ਆ, ਜੋ ਇਸ ਦੁਨੀਆ ਤੋਂ ਚਲੇ ਗਏ। ਮੈਂ ਉਸ ਬਜ਼ੁਰਗ ਨੂੰ ਪੁੱਛਿਆ ਕਿ ਬਾਬਾ ਜੀ, ਤੁਸੀਂ ਇੱਥੇ ਕਿੰਨੇ ਸਮੇਂ ਤੋਂ ਰਹਿ ਰਹੇ ਹੋ? ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਪਿਛਲੇ 7 ਸਾਲਾਂ ਤੋਂ ਪੁੱਤ ਇੱਥੇ ਰਹਿ ਰਿਹਾ। ਤਾਂ ਮੈਂ ਜਲਦੀ ਦੇਣੇ ਉਹਨਾਂ ਨੂੰ ਪੁੱਛ ਲਿਆ ਤੇ ਤੁਹਾਡਾ ਪਰਿਵਾਰ? ਅਤੇ ਉਹ ਹੱਸ ਪਏ ਅਤੇ ਕਹਿੰਦੇ, ਸੱਚ ਦੱਸਾਂ ਕਿ ਝੂਠ?
ਤਾਂ ਮੈਂ ਹੁਣ ਉਹਨਾਂ ਦੀਆਂ ਗੱਲਾਂ ਸੁਣਨਾ ਚਾਹੁੰਦਾ ਸੀ। ਉਹ ਕਹਿੰਦੇ, ਸਭ ਕੁਝ ਹੈ, ਪੋਤੇ, ਪੋਤੀਆਂ, ਧੀ, ਪੁੱਤ, ਸਾਰਾ ਪਰਿਵਾਰ ਹੈ। ਉਸ ਬਜ਼ੁਰਗ ਨੇ ਜੋ ਗੱਲਾਂ ਕਹੀਆਂ, ਮੇਰਾ ਦਿਲ ਪਸੀਜ ਗਿਆ। ਉਹ ਅਖਬਾਰ ਪੜ੍ਹਦੇ ਪੜ੍ਹਦੇ ਅਖਬਾਰ ਨੂੰ ਇਕੱਠਾ ਕਰਕੇ ਬੋਲੇ, ਪੁੱਤ, ਜਦੋਂ ਨਵੇਂ ਪੱਤੇ ਖਿੜ ਜਾਂਦੇ ਆ ਤਾਂ ਪੁਰਾਣਿਆਂ ਨੂੰ ਝੜਨਾ ਹੀ ਪੈਂਦਾ। ਕਈ ਵਾਰੀ ਇਹ ਝੜਨਾ ਮੌਤ ਹੁੰਦੀ ਹੈ ਅਤੇ ਕਈ ਵਾਰੀ ਕੋਈ ਤੂਫਾਨ ਇਹਨਾਂ ਨੂੰ ਵਕਤ ਤੋਂ ਪਹਿਲਾਂ ਹੀ ਝਾੜ ਦਿੰਦਾ। ਮੈਂ ਉਹਨਾਂ ਨੂੰ ਪੁੱਛਿਆ, ਤੁਹਾਨੂੰ ਤਕਲੀਫ ਨਹੀਂ ਹੁੰਦੀ? ਤੁਸੀਂ ਪਰਿਵਾਰ ਤੋਂ ਦੂਰ ਇਕੱਲੇ ਇੱਥੇ ਰਹਿੰਦੇ ਹੋ? ਤਾਂ ਉਹਨਾਂ ਨੇ ਮੈਨੂੰ ਪੁੱਛਿਆ, ਪੁੱਤ, ਤੇਰਾ ਨਾਮ ਕੀ ਆ? ਮੈਂ ਕਿਹਾ, ਜੀ ਮੇਰਾ ਨਾਮ ਸੁਰਜੀਤ ਆ। ਮੈਂ ਉਹਨਾਂ ਦੇ ਪੈਰੀਂ ਹੱਥ ਲਾਉਂਦਾ ਬੋਲਿਆ। ਮੈਨੂੰ ਕਿਹਾ, ਸੁਰਜੀਤ ਸਿਆਂ, ਹੁਣ ਦੁਨੀਆ ਬਹੁਤ ਬਦਲ ਗਈ। ਹੁਣ ਲੋਕ ਪਹਿਲਾਂ ਵਰਗੇ ਨਹੀਂ ਰਹੇ। ਜਿਹੜੇ ਰਾਜੇ ਮਹਾਰਾਜੇ ਨੇ ਟਾਈਮ ਸਿਰ ਆਪਣੇ ਰਾਜ ਭਾਗ ਆਪਣੇ ਬੱਚਿਆਂ ਨੂੰ ਨਹੀਂ ਦਿੱਤਾ ਨਾ, ਉਹਨਾਂ ਦੇ ਬੱਚਿਆਂ ਨੇ ਵੀ ਬਗਾਵਤਾਂ ਕਰ ਦਿੱਤੀਆਂ ਸੀ। ਭਰਾਵਾਂ ਨੇ ਭਰਾ ਮਰਾ ਦਿੱਤੇ ਸੀ, ਪੁੱਤਾਂ ਨੇ ਪਿਓ ਕੈਦ ਕਰ ਲਏ। ਤਾਂ ਮੈਂ ਵੀ ਆਪਦੇ ਕਰਮਾਂ ਦਾ ਬੀਜਿਆ ਹੀ ਵੱਢਦਾ ਹਾਂ। ਜਦੋਂ ਮੇਰਾ ਪਿਓ ਬਜ਼ੁਰਗ ਹੋ ਗਿਆ ਸੀ ਤਾਂ ਮੈਂ ਅਤੇ ਮੇਰੀ ਘਰਵਾਲੀ ਨੇ ਰਾਇ ਕਰਕੇ ਆਪਣੇ ਪਿਓ ਨੂੰ ਦੂਸਰੇ ਸ਼ਹਿਰ ਆਸ਼ਰਮ ਵਿੱਚ ਛੱਡ ਦਿੱਤਾ ਸੀ। ਤਾਂ ਫਿਰ ਮੇਰਾ ਸਮਾਂ ਆਉਣ 'ਤੇ ਜਦੋਂ ਮੈਂ ਬਜ਼ੁਰਗ ਹੋਇਆ ਤਾਂ ਮੈਂ ਆਪਣੇ ਬੱਚਿਆਂ ਨੂੰ ਆਪ ਹੀ ਕਹਿ ਦਿੱਤਾ ਸੀ ਕਿ ਮੈਨੂੰ ਵੀ ਬਜ਼ੁਰਗ ਆਸ਼ਰਮ ਵਿੱਚ ਛੱਡ ਆਓ, ਅਤੇ ਉਹ ਮੈਨੂੰ ਉਸੇ ਬਿਰਧ ਆਸ਼ਰਮ ਵਿੱਚ ਛੱਡਣ ਤੁਰ ਗਏ ਜਿੱਥੇ ਮੈਂ ਆਪਣੇ ਪਿਓ ਨੂੰ ਛੱਡ ਕੇ ਆਇਆ ਸੀ। ਤਾਂ ਮੈਂ ਉਹਨਾਂ ਨੂੰ ਕਿਹਾ, ਰੱਬ ਦਾ ਵਾਸਤਾ ਓਏ, ਮੈਨੂੰ ਇੰਨਾ ਵੀ ਧੱਕਾ ਨਾ ਦਿਓ, ਮੈਨੂੰ ਕਿਸੇ ਹੋਰ ਆਸ਼ਰਮ ਵਿੱਚ ਛੱਡ ਦਿਓ। ਤਾਂ ਉਹ ਮੈਨੂੰ ਇੱਥੇ ਛੱਡ ਗਏ। ਤਾਂ ਇਹ ਕਹਿ ਕੇ ਬਜ਼ੁਰਗ ਹੱਸਣ ਲੱਗ ਪਿਆ। ਬਾਕੀ ਉੱਥੇ ਬਹੁਤ ਬਜ਼ੁਰਗ ਦੁਖੀ ਵੀ ਰਹਿੰਦੇ ਸਨ, ਪਰ ਉਹੀ ਇੱਕ ਬਜ਼ੁਰਗ ਸੀ ਜਿਹਦੇ ਚਿਹਰੇ 'ਤੇ ਦੁੱਖ ਦਾ ਨਾਮੋ ਨਿਸ਼ਾਨ ਨਹੀਂ ਸੀ। ਮੈਂ ਕਿਹਾ, ਤੁਹਾਨੂੰ ਆਪਣੇ ਬੱਚਿਆਂ ਦੀ ਯਾਦ ਨਹੀਂ ਆਉਂਦੀ? ਤਾਂ ਉਹਨਾਂ ਨੇ ਕਿਹਾ, ਯਾਦ ਤਾਂ ਆਉਂਦੀ ਹੈ, ਪਰ ਘਰੇ ਗਰੀਬੀ ਹੋਣ ਕਰਕੇ ਘਰ ਵੀ ਚੱਲਦਾ ਰੱਖਣਾ ਹੈ ਅਤੇ ਮੇਰਾ ਬੋਝ ਉਹ ਕਿੱਥੋਂ ਢੋਣਗੇ। ਤਾਂ ਕਰਕੇ ਮੈਂ ਉਹਨਾਂ ਨੂੰ ਆਪ ਹੀ ਕਹਿ ਦਿੱਤਾ ਸੀ ਕਿ ਮੈਂ ਬਿਰਧ ਆਸ਼ਰਮ ਵਿੱਚ ਛੱਡ ਆਓ। ਆਓ, ਕਦੇ ਕਦੇ ਸਾਲ ਛਮਾਹੀ ਮੈਂ ਉਹਨਾਂ ਨੂੰ ਮਿਲ ਆਉਂਦਾ ਅਤੇ ਇੱਥੇ ਮੈਂ ਬਜ਼ੁਰਗਾਂ ਦੇ ਥੋੜ੍ਹੇ ਬਹੁਤੇ ਪਾਟੇ ਉਧੜੇ ਕੱਪੜੇ ਠੀਕ ਕਰ ਦਿੰਦਾ ਹਾਂ, ਕਿਉਂਕਿ ਮੈਂ ਪਹਿਲਾਂ ਦਰਜੀ ਦਾ ਕੰਮ ਕਰਦਾ ਸੀ ਅਤੇ ਇਸ ਤਰ੍ਹਾਂ ਹੀ ਟਾਈਮ ਲੰਘੀ ਜਾਂਦਾ। ਟਾਈਮ ਤਾਂ ਪੁੱਤ ਲੰਘਾਉਣਾ ਹੀ ਆ, ਜਿੱਥੇ ਰੱਬ ਰੱਖੇ ਉੱਥੇ ਰਹਿਣਾ ਹੀ ਪੈਂਦਾ।
ਮੈਂ ਪਹਿਲੀ ਵਾਰੀ ਕੋਈ ਬਿਰਧ ਆਸ਼ਰਮ ਵਿੱਚ ਇੰਨਾ ਜਿੰਦਾ ਦਿਲ ਇਨਸਾਨ ਵੇਖਿਆ ਸੀ, ਜੋ ਘਰ ਬਾਰ ਬੱਚਿਆਂ ਤੋਂ ਦੂਰ ਹੋ ਕੇ ਵੀ ਖੁਸ਼ ਹੋਵੇ ਅਤੇ ਜੋ ਸਿਰਫ ਆਪਣੇ ਬੱਚਿਆਂ ਦੀ ਮਜਬੂਰੀ ਨੂੰ ਸਮਝਦਾ, ਗਰੀਬੀ ਨੂੰ ਸਮਝਦਾ, ਜਿਸ ਨੇ ਸਾਰੀ ਉਮਰ ਬੱਚਿਆਂ ਲਈ ਕੰਮ ਕੀਤਾ ਸੀ, ਤਾਂ ਵੀ ਬੁਢਾਪੇ ਵਿੱਚ ਆਪਣੇ ਘਰ ਤੋਂ ਆਪਣੇ ਆਪ ਹੀ ਦੂਰ ਹੋ ਗਿਆ ਸੀ। ਅਤੇ ਜੋ ਉਸ ਬਜ਼ੁਰਗ ਨੇ ਮੈਨੂੰ ਆਪਣੇ ਬਾਪ ਨੂੰ ਆਪਣੇ ਹੱਥੀਂ ਆਸ਼ਰਮ ਵਿੱਚ ਛੱਡ ਕੇ ਆਉਣ ਵਾਲੀ ਗੱਲ ਕਹੀ ਸੀ, ਤਾਂ ਦੂਸਰੇ ਬਜ਼ੁਰਗਾਂ ਨੇ ਦੱਸਿਆ ਕਿ ਉਹ ਝੂਠ ਸੀ, ਉਹ ਤਾਂ ਬਹੁਤ ਹੀ ਨੇਕ ਦਿਲ ਇਨਸਾਨ ਸੀ, ਸਿਰਫ ਆਪਣੇ ਬੱਚਿਆਂ ਦੀ ਖੁਸ਼ੀ ਕਰਕੇ ਉਹ ਬਿਰਧ ਆਸ਼ਰਮ ਵਿੱਚ ਆ ਗਿਆ ਸੀ। ਪਰ ਉਸਦੇ ਬਜ਼ੁਰਗ ਦੀ ਇਸ ਕਹਾਣੀ ਤੋਂ ਮੈਨੂੰ ਇਹ ਸਿੱਖਿਆ ਜ਼ਰੂਰ ਮਿਲੀ ਕਿ ਜ਼ਿੰਦਗੀ ਵਿੱਚ ਜਿਹੋ ਜਿਹੇ ਮਰਜ਼ੀ ਹਾਲਾਤ ਹੋਣ, ਬੰਦੇ ਨੂੰ ਜ਼ਿੰਦਗੀ ਨੂੰ ਹੱਸ ਕੇ ਕੱਟਣਾ ਚਾਹੀਦਾ ਹੈ। ਉਸ ਦਿਨ ਤੋਂ ਬਾਅਦ ਮੈਂ ਵੀ ਆਪਣੀ ਜ਼ਿੰਦਗੀ ਨੂੰ ਖੁਸ਼ੀ ਨਾਲ ਜੀਣ ਲੱਗ ਗਿਆ। ਆਪਣੇ ਬੱਚਿਆਂ ਨੂੰ, ਆਪਣੇ ਬੇਬੇ ਬਾਪੂ ਨੂੰ ਮੈਂ ਹਮੇਸ਼ਾ ਨਾਲ ਹੀ ਮਹਿਸੂਸ ਕਰਦਾ ਸੀ, ਪਰ ਮੈਂ ਹੁਣ ਚਾਹੁੰਦਾ ਸੀ ਕਿ ਮੈਂ ਵੀ ਆਪਣੇ ਬੇਬੇ ਬਾਪੂ ਦੇ ਪਰਿਵਾਰ ਨੂੰ ਅੱਗੇ ਵਧਾਵਾਂ, ਉਹਨਾਂ ਦੀ ਪੀੜ੍ਹੀ ਨੂੰ ਅੱਗੇ ਵਧਾਵਾਂ। ਤਾਂ ਫਿਰ ਮੈਂ ਵੀ ਵਿਆਹ ਕਰਵਾ ਲਿਆ ਅਤੇ ਖੁਸ਼ੀ ਖੁਸ਼ੀ ਆਪਣੇ ਪਰਿਵਾਰ ਨਾਲ ਜ਼ਿੰਦਗੀ ਜਿਉਣ ਲੱਗਿਆ ਅਤੇ ਇਸ ਗੱਲ ਨੂੰ ਵੀ ਸਮਝਣ ਲੱਗ ਗਿਆ ਕਿ ਇੱਕ ਦਿਨ ਮੈਂ ਵੀ ਪੁਰਾਣੇ ਪੱਤੇ ਵਾਂਗੂ ਝੜ ਜਾਣਾ ਅਤੇ ਇੱਕ ਦਿਨ ਕਿਸੇ ਨਵੇਂ ਪੱਤੇ ਨੇ ਮੇਰੀ ਥਾਂ ਲੈਣੀ ਹੈ ਅਤੇ ਜ਼ਿੰਦਗੀ ਦਾ ਸਿਲਸਿਲਾ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਇਸ ਨੂੰ ਅੱਗੇ ਸ਼ੇਅਰ ਕਰਿਓ ਅਤੇ ਹੋਰ ਵੀ ਵਧੀਆ ਵਧੀਆ ਕਹਾਣੀਆਂ ਸੁਣਨ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰਿਓ। ਮੇਰੇ YouTube channel ਦਾ ਨਾਮ ਹੈ Punjabi Kahaniyaan. ਧੰਨਵਾਦ ਜੀ।